ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ ਪਰਮੇਸ਼ਰ ਜੀ ਦਾ ਹਿਰਦਾ ਸਰੂਪ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਪਾਵਨ ਸ਼ਲੋਕ, ਜੋ ਆਪਾਂ ਲੜੀਵਾਰ ਸ਼ਲੋਕਾਂ ਦੀ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਤੀਜਾ ਸ਼ਲੋਕ ਹੈ। ਭਗਤ ਕਬੀਰ ਜੀ ਆਪਣੀ ਮੁਬਾਰਕ ਰਸਨਾ ਤੋਂ ਉਚਾਰਨ ਕਰਦੇ ਨੇ, ਜਗਤ ਨੂੰ, ਦੁਨੀਆ ਨੂੰ ਇੱਕ ਸੁਨੇਹਾ, ਇੱਕ ਸਲੀਕਾ ਜ਼ਿੰਦਗੀ ਦਾ ਦੇ ਰਹੇ ਨੇ। ਕਬੀਰ ਡਗਮਗ ਕਿਆ ਕਰੈ, ਕਹਾ ਡੁਲਾਵੈ ਜੀਉ। ਡਗਮਗ ਹੁੰਦਾ ਡੋਲਣਾ, ਚਿੱਤ ਨੂੰ ਆਪਣੇ ਨੂੰ ਚਰਾਉਣਾ, ਡੁਲਾਵੈ ਜੀਉ। ਜਿਹਦੇ ਕੋਲ ਜਾ ਰਹੇ ਹੈ ਉਹਨੇ ਦੋ ਜਹਾਨਾਂ ਦੇ ਵਾਲੀ, ਜਿਹਦੇ ਨਾਲ ਇਹਨੇ ਪਿਆਰ ਮੁਹੱਬਤ ਪਾਈ ਹੈ, ਉਹਨੇ ਪੂਰੀ ਦੁਨੀਆ ਨੂੰ ਪੈਦਾ ਕਰਨ ਵਾਲੇ, ਪੂਰੀ ਦੁਨੀਆ ਨੂੰ ਰਿਜ਼ਕ ਦੇਣ ਵਾਲੇ, ਜਨਮ ਉਹਦੇ ਮਰਿਆਦਾ ਦੇ ਅਨੁਸਾਰ ਅਤੇ ਸਾਡੀ ਲੈਤਾ ਵੀ ਉਹਦੇ ਅਨੁਸਾਰ। ਫਿਰ ਡੁਲਾਵੈ, ਡੁਲਾਉਣਾ ਕਾਹਦੇ ਲਈ ਹੈ, ਡਗਮਗ ਕਾਹਦੇ ਲਈ ਹੈ? ਜੇ ਇਹਦੇ ਕੋਲ ਡਗਮਗ ਹੈ ਅਤੇ ਡੁਲਾਉਣਾ ਹੈ, ਮਨ ਨੂੰ ਡੁਲਾ ਰਹੇ ਹੈ, ਤਾਂ ਲਾਜ਼ਮੀ ਹੈ ਇਹਦੇ ਮਨ ਦੇ ਵਿੱਚ ਚੋਰ ਹੈ। ਕਿਸੇ ਕਾਰਨ ਕਰਕੇ ਮਨ ਦੇ ਵਿੱਚ ਚੋਰ ਹੈ ਅਤੇ ਮਨ ਇਹਦਾ ਗੁਨਾਹਗਾਰ ਹੈ, ਕਿਉਂਕਿ ਵਿਖਾਵਾ ਹੈ ਨਾ ਲੋਕਾਂ ਨੂੰ, ਲੋਕਾਂ ਨੂੰ ਨਹੀਂ ਪਤਾ ਲੱਗਦਾ, ਇਹ ਲੱਗਦਾ ਕਿ ਬੜਾ ਧਰਮੀ ਹੈ। ਤਾਂ ਇਹਦੇ ਕਰਕੇ ਕਹਿੰਦੇ ਨੇ ਕਿ ਸਰਬ ਸੁਖ ਕੋ ਨਾਇਕ। ਹੁਣ ਜਿਹੜਾ ਸਰਬ ਸੁੱਖਾਂ ਦਾ ਮਾਲਕ ਆ, ਨਾਇਕ ਦਾ ਅਰਥ ਹੁੰਦਾ ਮਾਲਕ, ਖਸਮ, ਪ੍ਰਤਪਾਲਣਾ ਕਰਨ ਵਾਲਾ, ਜਿਹੜਾ ਸਾਡੇ ਤੇ ਰਹਿਮਤਾਂ ਬਰਸਾਉਣ ਵਾਲਾ ਰੱਬ ਪਰਮਾਤਮਾ। ਤਾਂ ਉਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਇਹਨਾਂ ਦੇ ਬਾਬਤ ਕਹਿੰਦੇ ਨੇ, ਕਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਕਟ ਚੂੜੀ ਮੁੱਠੀ ਕ੍ਰੋਧ ਚੰਡਾਲਨ। ਇਹਦੇ ਵਿੱਚ ਚਾਰ ਮੱਤਾਂ ਦੱਸੀਆਂ ਨੇ। ਭੈੜੀ ਮੱਤ ਮਨੁੱਖ ਦੇ ਅੰਦਰ ਦੀ ਮਿਰਾਸਣ ਹੈ, ਬੇਤਰਸੀ ਕਸਾਇਣ ਹੈ, ਪਰਾਈ ਨਿੰਦਿਆ ਹੈ, ਅੰਦਰ ਦੀ ਚੂੜੀ ਹੈ ਅਤੇ ਕ੍ਰੋਧ ਚੰਡਾਲਣੀ ਹੈ। ਇਹ ਅੰਦਰ ਦੇ ਜੀਵ ਨੂੰ, ਸ਼ਾਂਤ ਸੁਭਾਅ ਨੂੰ ਇਹ ਠੱਗ ਕੇ ਰੱਖ ਲੈਂਦੇ ਨੇ। ਸਭ ਤੋਂ ਜ਼ਿਆਦਾ ਤਾਂ ਇਹਦੀ ਕਬੁੱਧ ਹੈ, ਜਿਹੜੀ ਭੈੜੀ ਮੱਤ ਹੈ, ਇਹ ਡੂਮਣੀ ਹੈ, ਬੇਤਰਸੀ ਕਸਾਇਣ, ਕਿਸੇ ਤੇ ਕੁਦਇਆ ਜਿਹੜੀ ਦਇਆ ਨਹੀਂ ਕਰਨ ਵਾਲੀ। ਗੁਰੂ ਨਾਨਕ ਦੇਵ ਮਹਾਰਾਜ ਜੀ ਮਨ ਦੇ ਅਵਸਥਾ ਦੀ ਗੱਲ ਕਰਦੇ ਨੇ। ਇਹ ਮਨ ਦੀ ਅਵਸਥਾ ਬਣਦੀ ਹੈ, ਮੁੱਠੀ ਕ੍ਰੋਧ ਚੰਡਾਲ। ਮੁੱਠ ਕੇ ਬੰਨ੍ਹ ਕੇ ਰੱਖਿਆ ਹੋਇਆ ਮਨ ਹੈ ਸਾਡਾ, ਅੰਤਾਂ ਦੀ ਸ਼ਾਂਤੀ ਹੈ, ਉਹ ਸ਼ਾਂਤੀ ਨੂੰ ਵੀ ਭੰਗ ਕਰਕੇ ਰੱਖ ਦਿੰਦੀ ਹੈ ਸਾਡੀ ਕੁਦਇਆ, ਸਾਡੀ ਕੁਬੁੱਧ। ਕਬੁੱਧ ਦਾ ਭਾਵ ਭੈੜੀ ਮੱਤ। ਇਹਦੇ ਕਰਕੇ ਕਾਰੀ ਕੱਢੀ ਕਿਆ ਚੀਆ ਜਾਂ ਚਾਰੇ ਬੈਠੀਆਂ ਨਾਲ। ਜਿਹਨੇ ਚੰਗੇ ਕਰਮ ਵੀ ਕੀਤੇ ਨੇ ਨਾ, ਕੋਈ ਦਾਨ ਪੁੰਨ ਕੀਤਾ ਹੈ, ਕੋਈ ਭਜਨ ਬੰਦਗੀ ਕੀਤੀ ਹੈ, ਕਿਉਂਕਿ ਇਹ ਤਾਂ ਇਹਦੇ ਚੁਰਾ ਲੈਣਗੇ, ਕਬੁੱਧ ਨੇ ਚੁਰਾ ਲੈਣਾ, ਕੁਦਇਆ ਨੇ, ਕਸਾਇਣ ਨੇ ਚੁਰਾ ਲੈਣੇ ਨੇ। ਇਹ ਤਾਂ ਅੰਦਰ ਦੇ ਰੋਗ ਨੇ ਇਹਦੇ। ਹੁਣ ਬਾਹਰ ਦੀਆਂ ਲਕੀਰਾਂ ਕੱਢਣ ਦਾ ਕੀ ਫਾਇਦਾ ਹੈ? ਚੋਰ ਤਾਂ ਇਹਦੇ ਅੰਦਰ ਬੈਠੇ ਨੇ। ਲਕੀਰ ਕੱਢਣੀ ਹੈ ਅੰਦਰ ਕੱਢ, ਆਪਣੇ ਮਨ ਦੇ, ਆਪਣੇ ਤਨ ਦੇ ਅੰਦਰ ਕੱਢ ਕੇ ਆ ਕੁਦਇਆ, ਆ ਕੁਬੁੱਧ ਨੂੰ ਮੈਂ ਅੰਦਰ ਨਹੀਂ ਰਹਿਣ ਦੇਣਾ, ਇਹਨੂੰ ਬਾਹਰ ਕੱਢ ਕੇ ਰੱਖਣਾ ਹੈ। ਚੋਰ ਅੰਦਰ ਨੇ ਅਤੇ ਦੋਸ਼ ਕੀਤੇ ਹੈ, ਦੋਸ਼ ਬਾਹਰ ਲਿਆਂਦੇ ਲਾ ਰਿਹਾ। ਸੱਚ ਸੰਜਮ ਕਰਨੀ ਕਾਰਾ ਨਾ ਬਣ ਨਾਉ ਜਪੇਹੀ। ਜੋ ਮਨੁੱਖ ਸੱਚ ਨੂੰ ਚੌਂਕਾ ਸੁੱਚਾ ਕਰਨ ਦੀ ਜੁਗਤ ਬਣਾਉਂਦੇ ਨੇ, ਉਹੀ ਆਚਰਣ ਵਾਲੇ ਚੰਗੇ ਬਣਦੇ ਨੇ। ਸੁੱਚ ਹੋਵੇ ਤਾਂ ਸੱਚ ਪਾਈਐ। ਸੁੱਚਤਾ ਹੋਵੇਗੀ ਅਤੇ ਦਇਆ ਹੋਵੇਗੀ ਅੰਦਰ, ਤਾਂ ਰੱਬ ਦੇ ਦਰ ਤੇ ਪ੍ਰਵਾਨ ਹੈ। ਸਤਿਗੁਰੂ ਕਹਿੰਦੇ, ਨਾਨਕ ਅੱਗੇ ਉਤਮ ਸੇਈ ਜੇ ਪਾਪਾ ਪੰਦ ਨ ਦੇਹੀ। ਜੋ ਹੋਰਨਾਂ ਨੂੰ ਵੀ ਪਾਪਾਂ ਵਾਲੀ ਸਿੱਖਿਆ ਨਹੀਂ ਦਿੰਦੇ, ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਚੰਗੇ ਗਿਣੇ ਜਾਂਦੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕੁਦਇਆ ਕੀ ਹੈ, ਕਬੁੱਧ ਕੀ ਹੈ ਤੇ ਚੰਡਾਲ। ਹੁਣ ਮਨ ਚੰਡਾਲੀ ਹੈ, ਆਪ ਤਾਂ ਇਹਨੇ ਉਹ ਕਰਮ ਕਰਨਾ ਨਹੀਂ ਹੈ, ਪਰ ਦੂਜੇ ਨੂੰ ਸਲਾਹ ਦੇ ਰਿਹਾ, ਦੂਜੇ ਨੂੰ ਉਕਸਾ ਰਿਹਾ, ਐਦਾਂ ਨਹੀਂ ਐਦਾਂ ਕਰਨਾ ਚਾਹੀਦਾ। ਘਰਾਂ ਦੇ ਘਰ ਪੱਟ ਦਿੱਤੇ, ਰਿਸ਼ਤਿਆਂ ਦੇ ਰਿਸ਼ਤੇ ਬਰਬਾਦ ਕਰ ਦਿੱਤੇ। ਕਿਸੇ ਨੂੰ ਗਲਤ ਸਲਾਹ ਦੇਣੀ ਇਹ ਗੁਨਾਹ ਦੇ ਬਰਾਬਰ ਹੈ, ਇਹ ਪਾਪ ਨਹੀਂ, ਇਹ ਗੁਨਾਹ ਹੈ, ਨਾ ਬਖਸ਼ਣ ਯੋਗ ਹੈ। ਐਸੀ ਤਾਂ ਸਿਰਫ ਕਿਸੇ ਦੇ ਕੰਨ ਦੇ ਅੰਦਰ ਫੂਕੀ ਮਾਰੀ ਹੈ, ਚੁਗਲੀ ਕੀਤੀ ਹੈ, ਉਹ ਚੁਗਲੀ ਨੇ ਕਿੰਨਿਆਂ ਦੇ ਘਰ ਬਰਬਾਦ ਕੀਤੇ ਨੇ। ਅੱਜ ਦਾ ਕਲਯੁਗ ਦਾ ਸਮਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਪਾਪਾ ਪੰਦ ਨਾ ਦੇਹੀ, ਪਾਪ ਨਾ ਕਮਾਈ, ਗੁਨਾਹ ਨਾ ਕਮਾਈ। ਜੇ ਚੰਗੀ ਸਲਾਹ ਨਹੀਂ ਦੇ ਸਕਦਾ ਕਿਸੇ ਨੂੰ, ਮਾੜੀ ਵੀ ਨਾ ਦੇਈਂ। ਜਿਹੜਾ ਅੱਜ ਤੂੰ ਬੀਜ ਬੀਜੇ ਹੈ, ਭਲਕੇ ਇਹਨੇ ਤੇਰੇ ਸਾਹਮਣੇ ਆਉਣਾ, ਇਹਦੀ ਛਾਂ ਦੇ ਵਿੱਚ ਇਹਦੇ ਵੱਢਣਾ ਤੈਨੂੰ ਪੈਣਾ। ਜਦੋਂ ਅਸੀਂ ਵੱਢਦੇ ਹਾਂ ਨਾ, ਜਦੋਂ ਪਰਿਵਾਰ ਦੇ ਦੁੱਖ ਕਲੇਸ਼ ਆਉਂਦੇ ਨੇ, ਝਮੇਲਿਆਂ ਦੇ ਵਿੱਚ ਪੈਂਦੇ ਹਾਂ, ਉਹ ਰੁੱਖ ਵੱਢਿਆ ਜਾ ਰਿਹਾ, ਵੱਢਿਆ ਹੋਇਆ ਹਰਾ ਫੇਰ ਹੋ ਜਾਂਦਾ, ਜੜ੍ਹਾਂ ਉੱਦਾਂ ਹੀ ਨੇ, ਕਿਉਂਕਿ ਬੀਜ ਬੀਜੇ ਹੈ ਨਾ, ਬੀਜ ਤਾਂ ਸਾਡੇ ਨਾਲ ਹੀ ਖਤਮ ਹੋਵੇਗਾ। ਕਈ ਵਾਰ ਬੀਜ ਸਾਡਾ ਬੀਜਿਆ ਹੋਇਆ ਇੱਥੇ ਹੀ ਰਹਿ ਜਾਂਦਾ, ਪਰਿਵਾਰ ਤੱਕ ਉਸ ਬੀਜ ਨੂੰ ਭੁਗਤਣਾ ਪੈਂਦਾ। ਇਹਦੇ ਕਰਕੇ ਭਗਤ ਕਬੀਰ ਜੀ ਕਹਿੰਦੇ ਨੇ ਕਿ ਕਬੀਰ ਡਗਮਗ, ਆਪਣੇ ਮਨ ਨੂੰ ਡਗਮਾਈ ਨਾ, ਰੱਬ ਦੇ ਰਸਤੇ 'ਤੇ ਚੱਲੇ ਆ ਤਾਂ ਮਨ ਇਤਨਾ ਸੁਚੇਤ ਕਰ ਲੈ ਕਿ ਰੱਬ ਦੇ ਦਰ 'ਤੇ ਜਦੋਂ ਜਾਣਾ, ਇਹ ਸਤਿਗੁਰਾਂ ਨੂੰ ਕਹਿਣਾ ਕਿ ਸਰਬ ਸੁਖ ਕੋ ਨਾਇਕੋ ਰਾਮ ਨਾਮ ਰਸ ਪੀਓ। ਹੁਣ ਜੇ ਮਨ ਦੇ ਵਿੱਚ ਸਵਾਲ ਵੀ ਆ ਜੇ, ਕਬੀਰ ਜੀ ਕਹਿੰਦੇ ਨੇ ਕਿ ਜੇ ਮਨ ਨੂੰ ਬੰਨ੍ਹ ਲਿਆ, ਇਹਨੂੰ ਨਾ ਡਗਮਾਈਏ, ਨਾ ਡੁਲਾਈਏ, ਤਾਂ ਪ੍ਰਾਪਤ ਕੀ ਹੋਣਾ? ਅੱਜ ਤਾਂ ਅਸੀਂ ਥੋੜ੍ਹੀ ਵਸਤੂ ਦੇ ਲਈ, ਥੋੜ੍ਹੀ ਪਦਾਰਥ ਦੇ ਲਈ ਬੜਾ ਝੂਠ ਬੋਲਦੇ ਹਾਂ, ਕੁਫਰ ਤੋਲਦੇ ਹਾਂ, ਦਗੇਬਾਜ਼ੀਆਂ ਕਰਦੇ ਹਾਂ, ਨਿੰਦਿਆ ਚੁਗਲੀ ਕਰਦੇ ਹਾਂ, ਬੇਈਮਾਨੀਆਂ ਕਰਦੇ ਹਾਂ। ਕਬੀਰ ਜੀ ਕਹਿੰਦੇ ਇਹ ਕਰਨ ਦੀ ਜ਼ਰੂਰਤ ਨਹੀਂ ਹੈ ਤੈਨੂੰ। ਜਿਹੜਾ ਸਰਬ ਸੁਖ ਕੋ ਨਾਇਕ ਹੈ, ਸਾਰਿਆਂ ਸੁੱਖਾਂ ਦਾ ਪ੍ਰਧਾਨ ਹੈ, ਸਾਰਿਆਂ ਸੁੱਖਾਂ ਦਾ ਮਾਲਕ ਹੈ, ਤਾਂ ਫਿਰ ਉਹ ਪ੍ਰਸੰਨ ਹੋਵੇਗਾ। ਰਾਮ ਨਾਮ ਰਸ ਪੀ, ਰਾਮ ਨਾਮ ਦਾ ਰਸ ਪੀਵੇਗਾ। ਮਨ ਨੂੰ ਡਲਾਉਣ ਤੋਂ ਕਿਵੇਂ ਸੁਚੇਤ ਕਰਨਾ ਹੈ? ਮਨ ਡਗਮਗਾ ਰਿਹਾ ਹੈ, ਇਹ ਖਿਨ ਖਿਨ ਦੇ ਵਿੱਚ ਡਗਮਗਾਉਂਦਾ, ਇਹਨੂੰ ਟਿਕਾਣੇ 'ਤੇ ਕਿਵੇਂ ਲੈ ਕੇ ਆਈਏ? ਟਿਕਾਣੇ 'ਤੇ ਲਿਆਉਣ ਦੇ ਲਈ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਕਿ ਤੇਰਾ ਮਨ ਜਿਹੜਾ ਇੱਕ ਸਰੂਪ ਹੈ, ਰੱਬ ਨੇ ਇੱਕ ਬਣਤਰ ਬਣਾਈ ਹੈ ਇਹਦੀ, ਬਸ ਉਸ ਬਣਤਰ ਨੂੰ ਜਦੋਂ ਪਹਿਚਾਣੇਗਾ, ਦੁਨੀਆ ਨੂੰ ਵੇਖੇਗਾ, ਤਾਂ ਉਦੋਂ ਦੁਨੀਆ ਨੂੰ ਵੇਖਦੇ ਹੋਏ ਜਦੋਂ ਤੂੰ ਆਪਣੇ ਤੇ ਆਵੇਂਗਾ, ਤੇਰੇ ਮਨ ਦੇ ਸਰੂਪ ਦੀ ਬਣਤਰ ਆਪਣੇ ਆਪ ਬਣ ਜਾਣੀ ਹੈ। ਰੱਬ ਨੇ ਇਹ ਦੁਨੀਆ ਬਣਾਈ ਹੈ, ਤਾਂ ਜਦੋਂ ਰੱਬ ਦੀ ਦੁਨੀਆ ਨੂੰ ਤੂੰ ਵੇਖੇਗਾ ਜਾ ਕੇ, ਤਾਂ ਸਭ ਤੋਂ ਜ਼ਿਆਦਾ ਰੱਬ ਚੇਤੇ ਕਿੱਥੇ ਆਉਂਦਾ? ਹੋਸਪਿਟਲ ਜਾਵੇਗਾ ਲੋਕ ਜ਼ਿੰਦਗੀ ਦੇ ਲਈ ਤਾਂ ਤਰਸਣੇ ਆ, ਲੋਕ ਮੌਤ ਦੇ ਲਈ ਵੀ ਤਰਸਦੇ ਪਏ ਨੇ ਕਿ ਰੱਬਾ ਇਹ ਦੁੱਖ ਨਾਲੋਂ ਤਾਂ ਚੰਗੀ ਮੌਤ ਹੀ ਆ ਜੇ। ਜਿੱਥੇ ਪਿੰਗਲਵਾੜੇ ਜਾ ਕੇ ਵੇਖਿਓ, ਕਿਸੇ ਦਾ ਕੋਈ ਅੱਖ ਨਹੀਂ, ਕਿਸੇ ਦਾ ਕੋਈ ਅੰਗ ਨਹੀਂ। ਇਹ ਨਹੀਂ ਕਿ ਜਮਾਂਦਰੂ ਇਹ ਨਹੀਂ ਹੈ, ਕਿਸੇ ਦੇ ਅੰਗ ਵੱਧ ਲੱਗੇ ਨੇ। ਪਿੰਗਲਵਾੜੇ ਦੇ ਵਿੱਚ ਕਦੇ ਜਾ ਕੇ ਵੇਖਿਓ, ਤੁਹਾਨੂੰ ਰੱਬ ਸਾਹਮਣੇ ਦਿਸੇਗਾ ਕਿ ਰੱਬ ਜੀ ਆ ਤੁਹਾਡੇ ਰੰਗ ਨੇ, ਪਰ ਇਹਨਾਂ ਰੰਗਾਂ ਦੇ ਵਿੱਚ ਮੈਨੂੰ ਕਿੰਨਾ ਸੋਹਣਾ ਰੰਗ ਦਿੱਤਾ ਰੱਬ ਨੇ, ਚੰਗਾ ਰੂਪ ਦਿੱਤਾ, ਚੰਗਾ ਸਰੀਰ ਦਿੱਤਾ। ਤਾਂ ਹੁਣ ਮੈਂ ਵੀ ਰੱਬ ਦਾ ਸ਼ੁਕਰ ਕਰਾਂ, ਰੱਬ ਦਾ ਧੰਨਵਾਦ ਕਰਾਂ। ਕਿਸ ਉੱਥੇ ਫਿਰ ਧਰਮ ਥੋੜ੍ਹਾ ਚੇਤੇ ਆਉਂਦਾ ਕਿ ਮੈਂ ਕਿਹੜੇ ਧਰਮ ਦੇ ਮੁਤਾਬਕ ਰੱਬ ਨੂੰ ਚੇਤੇ ਕਰਨਾ। ਸਿਰਫ ਰੱਬ ਚੇਤੇ ਆਉਂਦਾ। ਧਰਮ ਦੀਆਂ ਵੰਡੀਆਂ ਤਾਂ ਅਸੀਂ ਪਾਈਆਂ ਨੇ। ਜਿੱਥੇ ਹੋਸਪਿਟਲ ਜਾਈਏ ਉੱਥੇ ਕਹੇ ਕਿ ਆਹ ਬਲੱਡ ਦੀ ਕਮੀ ਹੈ, ਤੈਨੂੰ ਆਹ ਬਲੱਡ ਚਾਹੀਦਾ। ਉੱਥੇ ਪੁੱਛਿਆ ਥੋੜ੍ਹਾ ਜਾਂਦਾ ਭਾਈ ਇਹ ਹਿੰਦੂ ਦਾ ਜਾਂ ਇਹ ਮੁਸਲਮਾਨ ਦਾ, ਕੋਈ ਪਹਿਚਾਣ ਕਰ ਸਕਦਾ? ਗਰੁੱਪ ਤੋਂ ਪਹਿਚਾਣ ਹੁੰਦੀ ਹੈ, ਇਹਦਾ ਗਰੁੱਪ ਕੀ ਹੈ, ਕਿਹਨੇ ਡੋਨੇਟ ਕੀਤਾ ਕਿਸੇ ਨੂੰ ਕੋਈ ਪਤਾ ਨਹੀਂ, ਕਿਹਨੇ ਦਾਨ ਕੀਤਾ ਕਿਸੇ ਨੂੰ ਪਤਾ ਨਹੀਂ। ਇਹ ਤਾਂ ਸਾਡੀਆਂ ਵੰਡੀਆਂ ਨੇ। ਵੰਡੀ ਪਾਉਣੀ ਹੈ ਤਾਂ ਇੱਥੇ ਤੱਕ ਪਾ ਕੇ ਤੈਨੂੰ ਪਤਾ ਲੱਗੇ। ਉੱਧਰ ਮੌਤ ਤੇਰੇ ਸਿਰ 'ਤੇ ਖਲੋਤੀ ਹੋਵੇ, ਤੂੰ ਆਖੇ ਨਹੀਂ ਮੈਂ ਤਾਂ ਆਪਣੇ ਧਰਮ ਵਾਲਾ ਖੂਨ ਲੈਣਾ, ਤਾਂ ਉਹ ਮਿਲੇ ਨਾ, ਤੇਰਾ ਧਰਮ ਫਿਰ ਕੀ ਫਾਇਦਾ ਤੇਰੇ ਧਰਮ ਦਾ। ਤਾਂ ਇਹਦੇ ਕਰਕੇ ਸਤਿਗੁਰੂ ਵਾਰ-ਵਾਰ ਇਨਸਾਨ ਨੂੰ ਸਮਝਾ ਰਹੇ ਨੇ ਕਿ ਰੱਬ ਦਾ ਜਿਹੜਾ ਗਿਆਨ ਹੈ ਨਾ, ਉਹ ਬੇਸ਼ੁਮਾਰ ਹੈ, ਬੇਕੀਮਤੀ ਹੈ, ਜਿਹੜਾ ਤੈਨੂੰ ਬਖਸ਼ਿਸ਼ ਕੀਤਾ ਹੋਇਆ ਹੈ। ਬਕਾਇਦਾ ਜਮਾਂਦਰੂ ਜਾਂ ਜਨਮ ਸਿੱਧ ਰੱਬ ਨੇ ਸਾਨੂੰ ਗਿਆਨ ਦਿੱਤਾ ਹੈ ਅਤੇ ਗਿਆਨ ਸਾਨੂੰ ਮਿਲਦਾ ਹੈ। ਹੁਣ ਖਾਣਾ ਪੀਣਾ ਜਿਹੜਾ ਇਨਸਾਨ ਦੇ ਲਈ ਰੱਬ ਨੇ ਇੱਕ ਖੇਡ ਬਣਾਈ ਹੈ। ਖੇਡ ਇਹ ਹੈ ਜੋ ਅਸੀਂ ਖਾਂਦੇ ਹਾਂ ਉਹਦੇ ਲਈ ਮਿੱਝ ਬਣਨਾ ਹੈ, ਮਾਸ ਬਣਨਾ ਹੈ, ਖੂਨ ਬਣਨਾ ਹੈ, ਸਰੀਰ ਦੀ ਤਾਕਤ ਬਣਦਾ ਹੈ। ਰੋਗਾਂ ਦੇ ਨਾਲ, ਬਿਮਾਰੀਆਂ ਦੇ ਨਾਲ ਇਹ ਲੜਦਾ, ਸ਼ੈਤਾਨਾਂ ਤੱਕ ਲੜਦਾ। ਸਾਡਾ ਭੋਜਨ ਖਾਧਾ ਹੋਇਆ ਜਿਹੜੀ ਮਰਜ਼ੀ ਚੀਜ਼ ਦੇ ਨਾਲ ਅਸੀਂ ਲੜ ਸਕਦੇ ਹਾਂ। ਭੋਜਨ ਨਹੀਂ ਖਾਧਾ ਤਾਂ ਨਹੀਂ, ਸਾਤੋਂ ਤੁਰੇ ਨਹੀਂ ਹੋਣਾ।
ਇਹਦੇ ਕਰਕੇ ਜਿਹੜਾ ਖਾਣਾ ਪੀਣਾ ਵੀ ਸਤਿਗੁਰੂ ਕਹਿੰਦੇ ਨੇ ਧਿਆਨ ਦੇ ਨਾਲ ਖਾ, ਕਿਤੇ ਇਹ ਵੀ ਤੈਨੂੰ ਨਰਕ ਦੇ ਕੰਢੇ 'ਤੇ ਨਾ ਖੜ੍ਹਾ ਕਰ ਦੇ। ਤੇਰੇ ਜੀਭ ਦਾ ਚਸਕਾ, ਤੇਰੇ ਜੀਭ ਦਾ ਸਵਾਦ ਤੈਨੂੰ ਨਰਕ ਦੇ ਕੰਢੇ 'ਤੇ ਖੜ੍ਹਾ ਕਰ ਦਿੰਦਾ। ਹੁਣ ਡਲਾਉਂਦਾ ਕੌਣ ਹੈ? ਹੁਣ ਜੇ ਪਹਿਲਾ ਸ਼ਬਦ ਹੈ ਕਬੀਰ ਜੀਆਂ ਦਾ, ਆਪਾਂ ਨੇ ਵਿਚਾਰਿਆ, ਕਬੀਰ ਮੇਰੀ ਸਿਮਰਣੀ ਰਸਨਾ ਉੱਪਰ ਰ-। ਜੇ ਜ਼ਬਾਨ 'ਤੇ ਰੱਬ ਦਾ ਨਾਂ ਹੈ ਤਾਂ ਡਲਾਵੇਗਾ ਥੋੜ੍ਹਾ, ਇਹ ਡੋਲੇਗਾ ਥੋੜ੍ਹਾ। ਡਗਮਗ ਕਿਆ ਕਰੈ ਮਨ ਬਉਰੇ, ਮਨ ਤਾਂ ਬੌਲਾ ਹੈ, ਡਗਮਗਾਉਂਦਾ। ਜਦੋਂ ਰੱਬ ਦੇ ਦਰ 'ਤੇ ਆਵੇਗਾ, ਇਹ ਬੌਲਾ ਕਿਉਂ, ਇਹ ਤਾਂ ਸਿਆਣਾ ਬਣੇਗਾ, ਡਗਮਗਾਏਗਾ ਥੋੜ੍ਹੀ, ਕਿਉਂਕਿ ਸਤਿਗੁਰਾਂ ਨੇ ਇੱਕ ਸਲੀਕਾ ਦੇਣਾ, ਤਰੀਕਾ ਦੇਣਾ। ਜਦੋਂ ਤਰੀਕੇ 'ਤੇ ਚੱਲੇਗਾ, ਨਾਲੇ ਤਨ ਤਨ ਦਾ ਸਕੂਨ ਹੈ ਅਤੇ ਨਾਲੇ ਆਨੰਦ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਸਰਬ ਸੂਖ ਕੋ ਨਾਇਕੋ ਰਾਮ ਨਾਮ ਰਸ। ਸਾਰਿਆਂ ਸੁੱਖਾਂ ਦਾ ਆਨੰਦ ਜਾਂ ਸਾਰਿਆਂ ਸੁੱਖਾਂ ਦਾ ਇਹਨੇ ਆਨੰਦ ਮਾਣਨਾ, ਉਹ ਇੱਕੋ ਹੀ ਹੈ, ਉਹ ਹੈ ਰੱਬ ਦਾ ਨਾਮ। ਰੱਬ ਦੀ ਯਾਦ ਦੇ ਵਿੱਚ ਸਮਾਂ ਬਤੀਤ ਕਰਨਾ, ਉਹਦੇ ਵਿੱਚ ਹੀ ਅੰਮ੍ਰਿਤ ਹੈ। ਅੰਮ੍ਰਿਤ ਇੱਦਾਂ ਦਾ ਹੈ ਕਿਸੇ ਵਿਰਲੇ ਦੇ ਹਿੱਸੇ ਦੇ ਵਿੱਚ ਆਉਂਦਾ ਹੈ। ਬੋਲਣਾ ਅੰਮ੍ਰਿਤ ਬਣਦਾ, ਵੇਖਣਾ ਅੰਮ੍ਰਿਤ ਬਣਦਾ, ਇਹਦਾ ਸੁਣਨਾ ਵੀ ਅੰਮ੍ਰਿਤ ਬਣਦਾ। ਹਰ ਇੱਕ ਐਂਗਲ 'ਤੇ ਇਹਦਾ ਅੰਮ੍ਰਿਤ ਬਣ ਜਾਂਦਾ ਜਦੋਂ ਇਹ ਗੁਰੂ ਦੇ ਦੁਆਰੇ ਦੇ ਨਾਲ ਜੁੜਦਾ ਹੈ। ਧੰਨਤਾ ਦੇ ਯੋਗ ਨੇ ਉਹ ਸੰਤ ਮਹਾਂਪੁਰਸ਼। ਗੁਰੂਆਂ ਦਾ ਤਾਂ ਕਿਆ ਕਹਿਣਾ, ਮੰਨ ਲਓ ਤਾਂ ਰੱਬ ਦਾ ਰੂਪ ਨੇ। ਅੱਜ ਜਿਨ੍ਹਾਂ ਨੇ ਬੰਦਗੀ ਕੀਤੀ, ਸੰਤ ਮਹਾਂਪੁਰਸ਼ ਹੋਏ ਨੇ, ਉਹਨਾਂ ਦੇ ਚੋਲਿਆਂ ਤੱਕ ਸਾਂਭੇ ਹੋਏ ਨੇ, ਜੋੜੇ ਤੱਕ ਸਾਂਭੇ ਹੋਏ ਨੇ। ਹਾਲਾਂਕਿ ਇੱਕ ਪੱਖ ਦੇਖਿਆ ਜਾਵੇ ਤਾਂ ਇੱਕ ਪੱਖ ਨੂੰ ਕਹਿ ਦੇਵਾਂਗੇ, ਕਿਉਂਕਿ ਗੁਰਬਾਣੀ ਦੇ ਵਿੱਚ ਉਹਨਾਂ ਨੇ ਰੱਬ ਨੂੰ ਪਾਇਆ ਹੈ ਕਿ ਆਪਾਂ ਗੁਰਬਾਣੀ ਨੂੰ ਮੰਨੀਏ, ਗੁਰਬਾਣੀ ਦੀ ਸੇਧ ਦੇ ਕੇ ਗਏ ਨੇ। ਪਰ ਜਿਨ੍ਹਾਂ ਦੇ ਰੱਬ ਦੇ ਨਾਲ ਇੱਕਮਿਕ ਹੋ ਗਏ ਨੇ ਨਾ, ਲੋਕ ਉਹਨਾਂ ਦੀ ਕਥਨੀ ਕਰਨੀ ਨੂੰ, ਉਹਨਾਂ ਦੇ ਖਲੋਣੇ ਨੂੰ, ਬਹਿਣੇ ਨੂੰ ਸਿਜਦਾ ਕਰਦੇ ਨੇ। ਸੰਤ ਮਹਾਂਪੁਰਸ਼ ਬੜੇ ਹੋਏ ਨੇ, ਸੰਤ ਬਾਬਾ ਆਨੰਦ ਸਿੰਘ ਜੀ ਗਲੇਰਾਂ ਵਾਲੇ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਚੀਜ਼ਾਂ ਵਰਤੀਆਂ ਨੇ, ਉਹ ਅੱਜ ਵੀ ਉਹਨਾਂ ਦੇ ਪਿਆਰਿਆਂ ਨੇ ਸਾਂਭ ਕੇ ਰੱਖੀਆਂ ਨੇ। ਲੋਕਾਂ ਨੂੰ ਦੱਸਿਆ ਕਿ ਰੱਬ ਨੇ ਰਹਿਮਤ ਕਿਰਪਾ ਕੀਤੀ ਹੈ ਕਿ ਆਹ ਜ਼ਿੰਦਗੀ ਦੇ ਵਿੱਚ ਇੱਦਾਂ ਵਿਚਰਦੇ ਰਹੇ ਨੇ। ਮੰਨ ਲਓ ਧੰਨਤਾ ਦੇ ਯੋਗ ਬਣਾਉਂਦੇ ਨੇ, ਜਦੋਂ ਆਨੰਦ ਬਣ ਜਾਂਦਾ, ਅੰਮ੍ਰਿਤ ਰਸ ਬਣ ਜਾਂਦਾ, ਤਾਂ ਉਹਨਾਂ ਦਾ ਹਰ ਇੱਕ ਚੀਜ਼ ਫਿਰ ਰੱਬ ਪੂਜਣ ਯੋਗ ਬਣਾ ਦਿੰਦਾ ਹੈ, ਬੰਦਗੀ ਬਣ ਜਾਂਦਾ ਉਹਨਾਂ ਦਾ ਹਰ ਇੱਕ ਚੀਜ਼। ਪਰ ਬਣਦੀ ਹੈ ਉਦੋਂ ਤਾਂ ਜਦੋਂ ਅਸੀਂ ਅੰਮ੍ਰਿਤ ਨਾਮ ਪੀਣ ਲੈਂਦੇ ਹਾਂ। ਅੰਮ੍ਰਿਤ ਨਾਮ ਇਹ ਸੰਗਤ ਜੀ ਮਨ ਦੇ ਨਾਲ, ਆਤਮਾ ਦੇ ਨਾਲ ਪੀਤਾ ਜਾਂਦਾ, ਤਨ ਕਰਕੇ ਨਹੀਂ।
ਤਨ ਕਰਕੇ ਤਾਂ ਅਸੀਂ ਬੜੀਆਂ ਅੰਮ੍ਰਿਤ ਪੀ ਲਿਆ, ਭਾਵੇਂ ਮੁੰਡਨ ਕਰਾ ਲਿਆ, ਭਾਵੇਂ ਸੁੰਨਤ ਕਰਾ ਲਈ, ਬੜੀਆਂ ਅਣਗਹਿਲੀਆਂ ਕਰਦੇ ਹਾਂ, ਬੜੇ ਪਾਪ ਗੁਨਾਹ ਕਰਦੇ ਹਾਂ। ਇਹ ਅੰਮ੍ਰਿਤ ਨਹੀਂ ਹੈ ਕਿ ਜੇ ਅਸੀਂ ਜੇ ਪੰਜਾਂ ਪਿਆਰਿਆਂ ਤੋਂ ਛਕਿਆ, ਛਕਣਾ ਚਾਹੀਦਾ, ਉਹਦੇ ਵਰਗੀ ਕੋਈ ਦਾਤ ਨਹੀਂ ਹੈ। ਪਰ ਗੱਲ ਇਹ ਜੋ ਕਰ ਰਹੇ ਨੇ ਕਬੀਰ ਜੀ, ਉਹ ਅੰਮ੍ਰਿਤ ਦੀ ਗੱਲ ਕਰਦੇ ਨੇ। ਅਤੇ ਜਿਹੜਾ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਕੌਣ ਨੇ? ਸੁਰ ਕੌਣ ਨੇ? ਜਿਹੜੇ ਸਤ ਯੁੱਗ ਦੇ ਦੇਵਤੇ ਨੇ, ਤੇਤੀ ਕਰੋੜ ਦੇਵੀ ਦੇਵਤੇ, ਉਹ ਵੀ ਲੋਚਦੇ ਪਏ ਨੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਕਿਹਨਾਂ ਤੋਂ ਪਾਇਆ? ਗੁਰੂ ਤੋਂ ਪਾਇਆ। ਅਤੇ ਗੁਰੂ ਦੁਨੀਆ ਦੇ ਇੱਕੋ ਹੀ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਹਰ ਇੱਕ ਮਜ਼ਹਬ ਦੇ ਲਈ, ਹਰ ਇੱਕ ਧਰਮ ਦੇ ਲਈ ਜਿਹੜਾ ਮਰਜ਼ੀ ਆਵੇ ਸਤਿਗੁਰੂ ਆਪਣੇ ਕਲਾਵੇ ਦੇ ਵਿੱਚ ਲੈਂਦੇ ਨੇ। ਇਤਨਾ ਵੱਡਾ ਸਤਿਗੁਰਾਂ ਦਾ ਕਲਾਵਾ ਹੈ, ਪੂਰੀ ਦੁਨੀਆ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ। ਜਿਹੜੇ ਮਰਜ਼ੀ ਧਰਮ ਦਾ ਅਜੇ, ਜਿਹੜੇ ਮਰਜ਼ੀ ਫਿਰਕੇ ਦਾ ਅਜੇ, ਸਤਿਗੁਰੂ ਨੂੰ ਉੱਦਾਂ ਦਾ ਜਵਾਬ ਦਿੰਦੇ ਨੇ, ਪਰ ਆਉਣਾ ਚਾਹੀਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਆਪਣੇ ਮਨ ਨੂੰ ਟਿਕਾਣੇ ਤੇ ਲੈ ਕੇ ਆ। ਕਬੀਰ ਜੀ ਕਹਿੰਦੇ ਨੇ ਰਾਮ ਨਾਮ ਅੰਮ੍ਰਿਤ ਰਸ ਪੀਓ। ਰਾਮ ਨਾਮ ਹੈ ਪਰਮਾਤਮਾ ਦਾ ਨਾਂ ਹੈ ਜਿਹੜਾ ਅੰਮ੍ਰਿਤ ਹੈ, ਤੇਰੀ ਜ਼ਿੰਦਗੀ ਨੂੰ ਅੰਮ੍ਰਿਤ ਬਣਾ ਦੇਗਾ, ਤੇਰਾ ਲੋਕ ਨੂੰ ਅੰਮ੍ਰਿਤ, ਤੇਰੇ ਪਰਲੋਕ ਨੂੰ ਅੰਮ੍ਰਿਤ ਬਣਾ ਦੇਗਾ। ਦੁਨੀਆ ਤੋਂ ਸੁਰਖਰੂ ਹੋਣਾ ਅੰਮ੍ਰਿਤ ਹੈ। ਰੱਬ ਦੇ ਦੁਆਰੇ ਗਿਆ, ਸੱਚਖੰਡ ਗਿਆ, ਮੰਨ ਲਓ ਰੱਬ ਧਰਮਰਾਜ ਦੀ ਕਚਹਿਰੀ, ਉੱਥੇ ਵੀ ਅੰਮ੍ਰਿਤ ਹੀ ਹੈ। ਇੱਥੇ ਦਾ ਸਾਡਾ ਕਮਾਇਆ ਹੋਇਆ ਅੰਮ੍ਰਿਤ ਉੱਥੇ ਤੱਕ ਚੱਲਦਾ ਹੈ। ਕਿਉਂਕਿ ਜੇ ਸਤਿਗੁਰਾਂ ਦੀ ਗੁਰਬਾਣੀ ਦਾ ਫੈਸਲਾ ਕਿ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਸਾਡੇ ਲੇਖੇ ਜੋਖੇ ਦੀ ਵਹੀ ਹੈ, ਜਨਮ ਤੋਂ ਸ਼ੁਰੂ ਹੋ ਗਈ ਸਾਡੀ। ਜਿੱਦਣ ਅਸੀਂ ਜਨਮ ਲਿਆ ਉਦਣੇ ਵਹੀ ਚੱਲ ਪਈ। ਚਿੱਤਰ ਗੁਪਤ ਜਬ ਤੇਰਾ ਲੇਖਾ ਮੰਗੈ, ਤਬ ਕੌਣ ਤੇਰਾ ਪਰਦਾ ਢਾਕੈ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਇਹ ਸੱਚ ਨੇ ਗੱਲਾਂ ਜੋ ਗੁਰਬਾਣੀ ਦੇ ਵਿੱਚ ਨੇ। ਅਸੀਂ ਮੰਨੀਏ ਭਾਵੇਂ ਨਾ ਮੰਨੀਏ, ਕਿਉਂਕਿ ਸਾਡਾ ਜਿੱਥੇ ਤੱਕ ਸਮਝ ਆ ਗਈ ਅਸੀਂ ਉੱਥੇ ਤੱਕ ਸਾਡੇ ਕੋਲ ਦਲੀਲ ਹੈ, ਪਰ ਸਾਡੀਆਂ ਦਲੀਲਾਂ ਜਿੱਥੇ ਖਤਮ ਨੇ ਰੱਬ ਦੀ ਰਹਿਮਤ ਉੱਥੋਂ ਸ਼ੁਰੂ ਹੁੰਦੀ ਹੈ। ਅਸੀਂ ਦਲੀਲ ਤੋਂ ਪਰੇ ਨਹੀਂ ਹੁੰਦੇ, ਰੱਬ ਦੀ ਰਹਿਮਤ ਸਾਡੇ ਤੋਂ ਕੋਹਾਂ ਦੂਰ ਹੈ। ਰੱਬ ਦੀ ਰਹਿਮਤ ਨੂੰ ਮਾਣੀਏ। ਜੇ ਕਬੀਰ ਜੀ ਕਹਿੰਦੇ ਨੇ ਜੋ ਜਮ ਆਏ ਕੇਸ ਗਹਿ ਭਟਕੈ, ਤਾ ਦਿਨ ਕਿਛ ਨਾ ਵਸਾਏਗਾ। ਕਿਹਦੇ ਲਈ ਕਹਿੰਦੇ ਨੇ? ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏ। ਕਿਹਨੂੰ ਕਹਿੰਦੇ ਨੇ? ਜਿਨ੍ਹਾਂ ਦੇ ਕੋਲ ਈਗੋ ਹੈ, ਹੰਕਾਰ ਹੈ। ਹੁਣ ਘਰ ਦੇ ਵਿੱਚ ਭਾਵੇਂ ਪਰਿਵਾਰ ਭਰਿਆ ਪਿਆ, ਰੰਗ ਭਾਗ ਲੱਗੇ ਨੇ, ਘਰ ਦੇ ਵਿੱਚ ਬੈਠਾ, ਪਰ ਕੋਈ ਪੁੱਛਦਾ ਨਹੀਂ ਹੈ।
ਇਹ ਤੋਂ ਵੱਡੇ ਕੇਸਾਂ ਨੂੰ ਧੋਣਾ ਕੀ ਹੁੰਦਾ? ਇਹ ਤਾਂ ਕਬੀਰ ਜੀ ਕਹਿੰਦੇ ਨੇ ਮਰੇ ਹੋਏ ਨੂੰ ਧੋਂਦੇ ਨੇ, ਪਰ ਤੈਨੂੰ ਤਾਂ ਜਿਉਂਦੇ ਨੂੰ ਧੋਇਆ ਪਿਆ ਪਰਿਵਾਰ ਨੇ, ਪਾਣੀ ਦਾ ਗਲਾਸ ਨਹੀਂ ਤੈਨੂੰ ਫੜਾ ਰਿਹਾ। ਇਹ ਤੋਂ ਵੱਡਾ ਇਨਸਾਨ ਦੇ ਲਈ ਦੁੱਖ ਕੀ ਹੋ ਸਕਦਾ? ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਰੱਬ ਦੇ ਦਰ ਤੇ ਇੱਦਾਂ ਹੀ ਹੈ ਕਿ ਲੇਖਾ ਜੋਖਾ ਹੁੰਦਾ ਹੈ, ਪਰ ਜਿਹੜੇ ਰੱਬ ਦੇ ਦਰ ਤੇ ਪ੍ਰਵਾਨ ਹੁੰਦੇ ਨੇ ਉਹ ਅੰਮ੍ਰਿਤ ਨਾਮ ਪੀਂਦੇ ਨੇ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਸਰਬ ਸੂਖ ਕੋ ਨਾਇਕੋ ਅੰਮ੍ਰਿਤ ਨਾਮ ਰਸ ਪੀ। ਨਾਮ ਪੀ ਜਿਹੜੇ ਦੁਨੀਆ ਦੇ ਵਿੱਚ ਹਰ ਇੱਕ ਫਿਰਕੇ ਦੇ ਅੰਦਰ ਅਦਬ ਸਤਿਕਾਰ ਹੈ ਤਾਂ ਉਹ ਨਾਮ ਦੇ ਨਾਲ ਹੈ। ਨਾਮ ਜਿਹੜਾ ਹੈ ਇਹ ਰੱਬ ਦਾ ਸਾਰਿਆਂ ਦੇ ਲਈ ਇੱਕੋ ਜਿਹਾ ਹੈ, ਕਿਉਂਕਿ ਰੱਬ ਇੱਕ ਹੈ, ਉਹਦਾ ਨਾਮ ਵੀ ਇੱਕ ਹੈ। ਧੰਨਤਾ ਦੇ ਯੋਗ ਨੇ ਜਿਹੜੇ ਅੰਮ੍ਰਿਤ ਨਾਮ ਪੀਂਦੇ ਨੇ, ਲੋਕ ਸੁਖੀਆ ਪਰਲੋਕ ਸੁਹੇਲਾ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।